ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਿੰਨੇ ਵੀ ਆਪਣੇ ਪੇਜ ਦੇ ਨਾਲ ਜੁੜੇ ਆ ਵੀਰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿੰਨੇ ਵੀ ਆਪਣੇ ਪੇਜ ਨਾਲ ਜੁੜੇ ਆ, ਸਾਰੇ ਵੀਰਾਂ ਦਾ ਧੰਨਵਾਦ। ਜਿਹੜਾ ਆਪਣਾ ਚੈਨਲ ਹੈ YouTube, ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਆਪਾਂ ਅੱਜ ਗੱਲ ਕਰਦੇ ਹਾਂ ਜੂਨ 1984, ਜਦੋਂ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਤੇ ਹਮਲਾ ਹੋਇਆ, ਸਮੇਂ ਦੀ ਹਕੂਮਤ ਨੇ ਹਮਲਾ ਕੀਤਾ, ਤੀਜਾ ਘੱਲੂਘਾਰਾ। ਉਸ ਵੇਲੇ ਦਾ ਜਿਹੜਾ ਜਰਨਲ ਸੀ KS Kuldeep Singh Brar, ਉਹਨੇ ਇੱਕ ਕਿਤਾਬ ਛਾਪੀ ਸੀ, ਬਲੂ ਸਟਾਰ ਸਾਕਾ ਲੀਲਾ ਤਾਰਾ। ਉਹਦੇ ਵਿੱਚ ਉਹਨੇ ਸਾਰੀ ਵਾਰਤਾਲਾਪ ਦੱਸੀ ਆ ਵੀ ਕਿਵੇਂ ਅਸੀਂ ਐਂਟਰ ਹੋਏ, ਕਿਵੇਂ ਸਾਨੂੰ ਟ੍ਰੇਨਿੰਗ ਦਿੱਤੀ ਦਰਬਾਰ ਸਾਹਿਬ ਦੇ ਅੰਦਰ ਜਾਣ ਦੀ। ਤੇ ਜੋ ਸਮਾਂ ਨਾ ਉਹ ਭੁੱਲਿਆ ਜਾ ਸਕਦਾ ਤੇ ਨਾ ਹੀ ਭੁੱਲਣ ਯੋਗ ਹੈ। ਸੋ ਕਹਿੰਦਾ ਵੀ ਜਦੋਂ ਅਸੀਂ ਦਰਬਾਰ ਸਾਹਿਬ ਨੂੰ, ਉਹਨਾਂ ਦੇ ਕਹਿਣ ਦੇ ਬੋਲੀ ਦੇ ਮੁਤਾਬਕ, ਜਦੋਂ ਕਹਿੰਦਾ ਆਪਰੇਸ਼ਨ ਸਾਡਾ ਖਤਮ ਹੋ ਗਿਆ, ਪਰ ਆਪਾਂ ਆਪਰੇਸ਼ਨ ਨਹੀਂ ਕਹਿਣਾ, ਆਪਰੇਸ਼ਨ ਇਹ ਕਹਿੰਦੇ ਆ ਵੀ ਜੇ ਕੋਈ ਬਿਮਾਰੀ ਦਾ ਆਪਾਂ ਇਲਾਜ ਕਰਦੇ ਹਾਂ ਉਹਨੂੰ ਆਪਰੇਸ਼ਨ। ਆਪਣੇ ਵਾਸਤੇ ਉਹ ਘੱਲੂਘਾਰਾ ਸੀ। ਤੇ ਉਹ ਕਹਿੰਦਾ ਵੀ ਮੈਂ ਜਦੋਂ ਗਿਆ, ਮੈਨੂੰ ਲੋਕਾਂ ਨੇ ਸਵਾਲ ਕੀਤੇ ਵੀ ਤੁਸੀਂ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੀ ਕਿਉਂ ਚੁਣਿਆ ਜਿਹੜਾ ਅਟੈਕ ਕਰਨ ਵਾਸਤੇ ਹਰਿਮੰਦਰ ਸਾਹਿਬ ਤੇ? ਜਰਨਲ ਕੁਲਦੀਪ ਸਿੰਘ ਕਹਿੰਦਾ ਵੀ ਮੈਂ ਆਖਿਆ ਵੀ ਸਰਕਾਰ ਨੇ ਸਾਨੂੰ ਕਿਹਾ ਸੀ ਵੀ ਸਿੱਖਾਂ ਨੂੰ ਨਸੀਹਤ ਪਵੇ ਵੀ ਕਦੇ ਵੀ ਗਾਂਹ ਵਾਸਤੇ ਸਰਕਾਰ ਦੇ ਨਾਲ ਮੱਥਾ ਨਾ ਲਾਉਣ। ਫਿਰ ਕਹਿੰਦੇ ਵੀ ਮੈਨੂੰ ਕਹਿੰਦੇ ਵੀ ਤੂੰ ਸਿੱਖ ਸੀ, ਸਿੱਖ ਹੋ ਕੇ ਤੂੰ ਸਿੱਖ ਧਰਮ ਤੇ ਹਮਲਾ ਕੀਤਾ। ਕਹਿੰਦਾ ਮੈਂ ਆਖਿਆ ਵੀ ਜਿਹੜਾ ਧਰਮ ਹੁੰਦਾ ਇਨਸਾਨ ਦਾ, ਪਹਿਲਾ ਧਰਮ ਉਹਦਾ ਫਰਜ਼ ਹੁੰਦਾ, ਦੂਜਾ ਧਰਮ ਬਾਅਦ 'ਚ ਸੀ, ਮੈਂ ਆਪਦਾ ਫਰਜ਼ ਨਿਭਾਇਆ। ਮੇਰੇ ਘਰ ਵਾਲੀ ਨੇ ਕਹਿੰਦਾ ਮੈਨੂੰ ਕਿਹਾ ਸੀ ਵੀ ਅਸਤੀਫਾ ਦੇ ਦੇ, ਵੀ ਤੂੰ ਸਿੱਖ ਧਰਮ ਤੇ ਹਮਲਾ ਨਾ ਕਰ, ਆਪਾਂ ਸਿੱਖ ਹਾਂ। ਪਰ ਮੈਂ ਉਹਦੀ ਕਹਿੰਦਾ ਗੱਲ ਨਹੀਂ ਮੰਨੀ। ਸੋ ਬਾਕੀ ਗੱਲਾਂ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।